ਧਾਰੀਵਾਲ ਬਾਈਪਾਸ ਕਾਰ ਅਤੇ ਮੋਟਰਸਾਈਕਲ ਦਾ ਹੋਇਆ ਐਕਸੀਡੈਂਟ। ਐਕਸੀਡੈਂਟ ਦੌਰਾਨ ਮੋਟਰਸਾਈਕਲ ਸਵਾਰ ਦੋ ਜਾਣੇ ਜ਼ਖਮੀ। ਮੌਕੇ ਤੇ ਪਹੁੰਚੇ ਥਾਣਾ ਸੇਖਵਾਂ ਦੀ ਪੁਲਿਸ ਨੇ ਜ਼ਖਮੀ ਨੂੰ ਨਿੱਜੀ ਹਸਪਤਾਲ ਦੇ ਲਈ ਇਲਾਜ ਦੇ ਲਈ ਪਹੁੰਚਾਇਆ। ਜਾਣਕਾਰੀ ਅਨੁਸਾਰ ਧਾਰੀਵਾਲ ਬਾਈਪਾਸ ਪਿੰਡ ਚੌਧਰਪੁਰ ਦੇ ਕੋਲ ਤੇਜ਼ ਰਫ਼ਤਾਰ ਦੇ ਨਾਲ ਆ ਰਹੀ ਕਾਰ ਨੇ ਮੋਟਰਸਾਈਕਲ ਨੂੰ ਟੱਕਰ ਮਾਰ ਦਿੱਤੀ, ਜਿਸ ਨਾਲ ਮੋਟਰਸਾਈਕਲ ਤੇ ਬੈਠੇ ਆਦਮੀ ਸਮੇਤ ਮਹਿਲਾ ਜ਼ਖਮੀ ਹੋ ਗਏ ਅਤੇ ਮੌਕੇ ਤੇ ਪਹੁੰਚੇ ਥਾਣਾ ਸੇਖਵਾਂ ਤੋਂ ਪੁਲਿਸ ਮੁਲਾਜ਼ਮਾਂ ਨੇ ਗੱਡੀ ਨੂੰ ਕਬਜ਼ੇ ਵਿੱਚ ਲੈ ਲਿਆ ਅਤੇ ਜ਼ਖਮੀਆਂ ਨੂੰ ਇਲਾਜ ਦੇ ਲਈ ਇੱਕ ਸੌ ਅੱਠ ਐਂਬੂਲੈਂਸ ਰਾਹੀਂ ਹਸਪਤਾਲ ਵਿਖੇ ਪਹੁੰਚਾ ਦਿੱਤਾ। ਸਰ, ਜਿਹੜਾ ਐਕਸੀਡੈਂਟ ਹੋਇਆ ਦੱਸ ਦਿਓ ਇਹਦੇ ਸੰਬੰਧੀ, ਕਿੱਥੋਂ ਐਕਸੀਡੈਂਟ ਹੋਇਆ ਤੇ
ਇਹ ਨਾ ਐਕਸੀਡੈਂਟ ਆ ਨਾਕੇ ਦੇ ਥੋੜਾ ਜਿਹਾ ਅੱਗੇ ਧਾਰੀਵਾਲ ਵਾਲੀ ਸਾਈਡ ਨੂੰ ਬਾਈਪਾਸ ਦੇ ਉੱਤੇ ਇੱਕ ਕਿਲੋਮੀਟਰ ਦੇ ਏਰੀਏ 'ਚ ਹੋਇਆ। ਇਹਦੇ ਵਿੱਚ ਇੱਕ ਬਜ਼ੁਰਗ ਤੇ ਇੱਕ ਮਾਤਾ ਜਾ ਰਹੇ ਸੀ ਮੋਟਰਸਾਈਕਲ ਦੇ ਉੱਤੇ ਤੇ ਅੱਗੇ ਗੱਡੀ ਸਲਾਰੀਓ ਆ ਰਹੀ ਸੀ ਜਿਹੜੀ ਗੁਰਦਾਸਪੁਰ ਸਾਈਡ ਦੇ ਵਿੱਚੋਂ, ਇਹਦੇ ਨਾਲ ਵੱਜਿਆ। ਇਹਦੇ ਨਾਲ ਵੱਜ ਕੇ ਉਹ ਜ਼ਖਮੀ ਹੋਏ ਆ। ਜ਼ਖਮੀਆਂ ਨੂੰ ਹਸਪਤਾਲ ਪਹੁੰਚਾ ਦਿੱਤਾ ਵਾ। ਉਹਨਾਂ ਦੇ ਘਰ ਕਨਫਰਮ ਕਰ ਦਿੱਤਾ, ਉਹਨਾਂ ਦੇ ਘਰ ਦੱਸ ਦਿੱਤਾ ਜਿਨ੍ਹਾਂ ਦੇ ਹੈਗਾ ਤੇ ਐਡਰੈਸ ਦੋਵਾਂ ਦੇ ਲਿਖ ਲਿਆ। ਜੋ ਕਾਰਵਾਈ ਹੋਏਗੀ ਮੌਕੇ ਤੇ ਚੌਂਕੀ ਨੌਸ਼ਹਿਰੇ ਵਾਲੇ ਕਰਨਗੇ। ਅਸੀਂ ਨਾਕੇ ਤੋਂ ਆਏ।
ਸਰ, ਗੱਡੀ ਤੇਜ਼ ਰਫ਼ਤਾਰ ਨਾਲ?
ਅਸੀਂ ਗੱਡੀ ਫਿਰ ਅਸੀਂ ਤਾਂ ਹੁਣ ਦੇਖੀ ਨਹੀਂ, ਤੇਜ਼ ਰਫ਼ਤਾਰ ਨਹੀਂ ਦੱਸਦੇ ਆ ਰਹੀ ਗੱਡੀ, ਉਹਦੇ ਨਾਲ ਹੀ ਵੱਜਾ ਮੋਟਰਸਾਈਕਲ, ਤਾਂ ਹੀ ਐਕਸੀਡੈਂਟ ਹੋਇਆ ਜੀ।
ਮੋਟਰਸਾਈਕਲ ਕਿੰਨੇ ਜਾਣੇ ਸਰ, ਕਿੰਨੇ ਜ਼ਖਮੀ ਹੋਏ?
ਹਮ, ਇੱਕ ਮਾਤਾ ਸੀ ਤੇ ਇੱਕ ਬਜ਼ੁਰਗ ਸੀ, ਦੋ ਜਣੇ ਸੀਗੇ ਮੋਟਰਸਾਈਕਲ ਤੇ।
ਗੱਡੀ ਵਾਲੇ ਦਾ ਬਚਾਅ?
ਗੱਡੀ ਵਾਲੇ ਦਾ ਅਗਾਂਹ ਅੱਗੋਂ ਬਚਾਅ ਜੇ, ਮਾੜਾ ਬੰਪਰ ਉਹਦਾ ਟੁੱਟ ਗਿਆ, ਉਹਦਾ ਬਚਾਅ ਗੱਡੀ ਦਾ।
ਗੱਡੀ ਤੇ ਡਰਾਈਵਰ ਆਪਣੇ ਕਬਜ਼ੇ ਦਾ ਜਾਂ ਕਿੱਦਾਂ?
ਹਾਂਜੀ, ਗੱਡ- ਗੱਡੀ ਆਪਣੇ ਕਬਜ਼ੇ ਦੇ ਵਿੱਚ, ਡਰਾਈਵਰ ਇੱਥੇ ਹੀ ਹੈ ਜੀ। ਅੱਗੇ ਚੌਂਕੀ ਵਾਲਿਆਂ ਨੂੰ ਦੱਸ ਦਿੰਦੇ ਆ, ਜੋ ਕਾਰਵਾਈ ਹੋਏਗੀ ਮੌਕੇ ਤੇ ਕਰਨਗੇ।